ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਦੋ ਬਿਲਕੁਲ ਸੂਈਆਂ ਸਵਾਈਆਂ ਤੇ ਦੋ ਗੱਭਣਾਂ ਤਿਆਰ। ਆਪਾਂ ਪਹੁੰਚੇ ਆ ਵੀਰ ਕਮਲ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਕਿਰਪਾ ਬਾਬੇ ਦੀਪ ਸਿੰਘ ਦੀ ਮਾਲਕੋ।
ਚਲੋ ਕਿਰਪਾ ਹੀ ਚਾਹੀਦੀ ਆ ਜੀ, ਮਹਾਰਾਜ ਕਿਰਪਾ ਬਣਾਈ ਰੱਖੇ।
ਹਾਂ ਬਿਲਕੁਲ ਬਿਲਕੁਲ, ਤੁਹਾਨੂੰ ਪਤਾ
ਤੇ ਕਿਵੇਂ ਬਾਈ ਜੀ ਆਪਣਾ ਇੱਧਰ ਮਾਹੌਲ ਫਿਰ ਪਾਣੀ ਪੂਣੀ ਦਾ?
ਮਾਹੌਲ ਵੀ ਜੀ ਆਪਣੇ ਤੇ ਚਲੋ ਬਾਬੇ ਦੀਪ ਸਿੰਘ ਦੀ ਕਿਰਪਾ ਹੀ ਹੈ, ਪਾਣੀ ਦਾ ਬਚਾਅ ਹੀ ਰਹਿੰਦਾ, ਇਲਾਕਾ ਪੱਧਰਾ ਵਾ ਨਾਲੇ ਉੱਚਾ ਵਾ।
ਹਾਂਜੀ ਹਾਂਜੀ ਹਾਂਜੀ
ਬਾਕੀ ਆਪਣੇ ਡੇਰਾ ਬਾਬਾ ਨਾਨਕ ਹਲਕੇ ਤੁਹਾਨੂੰ ਪਤਾ ਹੀ ਆ, ਨਾਲ ਨਾਲ ਬਾਰਡਰ ਦੇ ਏਰੀਏ 'ਚ ਬਹੁਤ ਪਾਣੀ ਦਾ ਬੁਰਾ ਹਾਲ ਆ।
ਹਾਂਜੀ, ਉਧਰੋਂ ਆਇਆ ਪਾਣੀ ਪੂਣੀ, ਚਲੋ ਵਾਹਵਾ ਜੀ।
ਫਸਲਾਂ ਚਲੋ ਹੁਣ ਤੇ ਸਿਰੇ ਤੇ ਆਈਆਂ, ਨੁਕਸਾਨ ਬਹੁਤ ਹੋ ਗਿਆ ਵਾ।
ਹਾਂ, ਚਲੋ ਮਹਾਰਾਜ ਕਿਰਪਾ ਹੀ ਕਰੀ ਰੱਖੇ ਪੰਜਾਬ ਤੇ।
ਹਾਂਜੀ ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਕਮਲ ਜੇ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਦੇ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਅੱਠ ਨੌਂ ਅੱਠ ਇੱਕ ਇੱਕ ਜ਼ੀਰੋ ਸੱਤ ਅੱਠ ਚਾਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਧਰ ਨੀਲੀ ਰਾਵੀ ਤੋਂ ਕਰ ਲਈਏ ਸ਼ੁਰੂਆਤ ਜੀ।
ਹਾਂ, ਇਹ ਤੋਂ ਵੱਡੀ ਝੋਟੀ ਦਿਖਾ ਲਿਆ ਮਿਲੀ ਜੀ।
ਠੀਕ ਹੈ, ਦੱਸਿਓ ਬਾਈ ਜੀ ਇਹਦੀ ਡਿਟੇਲ।
ਡਿਟੇਲ ਵੀ ਜੀ ਝੋਟੀ ਨੇ ਆਪ ਦੱਸਣੀ ਆ, ਮੈਨੂੰ ਦੱਸਣ ਦੀ ਲੋੜ ਨਹੀਂ। ਕੱਲਾ ਕੱਲਾ ਝੋਟੀ ਨੂੰ ਵੇਖੋ, ਵੇਖਾਂ ਦੇ ਥਣ ਲੱਗਾ ਮਗਰਲੇ ਬੰਨੇ ਦਿਖਾਓ ਕਿੱਥੇ ਕਿੱਥੇ।
ਹਾਂਜੀ, ਠੀਕ ਹੈ ਠੀਕ ਹੈ। ਲਓ ਜੀ, ਨੀਲੀ ਰਾਵੀ ਦੀ ਆ ਗਈ ਤੇ ਪੰਡਾਂ ਪਾਈਆਂ।
ਤੇ
ਇਹ ਬਾਈ ਗੱਭਣ ਆ?
ਗੱਪਣ ਆ, ਸੂ ਪੈਣੀ ਆ, ਅੱਜ ਸੂ ਪਏ, ਕੱਲ ਸੂ ਪਏ, ਪਰਸੋਂ ਸੂ ਪਏ, ਚਲੋ ਇੱਕ ਦੋਵਾਂ ਦਿਨਾਂ 'ਚ।
ਠੀਕ ਹੈ ਠੀਕ ਹੈ ਜੀ। ਲਓ ਜੀ, ਪੰਡਾਂ ਪਾਈਆਂ।
ਤੇ
ਬਾਈ ਕਿੰਨਾ ਦੁੱਧ ਵਾਲੀ ਏ?
ਦੁੱਧ ਵੀਰ ਜੀ ਮੈਂ ਕਹਿਣਾ ਵਾ ਘਰ ਵਾਲਿਆਂ ਮੈਨੂੰ ਭਾਵੇਂ ਜਿੰਨਾ ਮਰਜ਼ੀ ਦੱਸਣ ਸੋਲਾਂ ਸਤਾਰਾਂ, ਮੈਂ ਪੰਦਰਾਂ ਲੀਟਰ ਦੀ ਗਰੰਟੀ ਦੇ ਆਪ ਆਪਣੀ ਨਿਗਾਹ ਨਾਲ ਲਈ ਝੋਟੀ।
ਅੱਛਾ ਜੀ।
ਕੋਈ ਵੀ ਆਪਣੀ ਨਿਗਾਹ ਨਾਲ ਲੈ ਲੇ, ਕੋਈ ਤੇਰਾਂ ਮੰਨ ਕੇ ਲੈ ਲੇ, ਕੋਈ ਚੌਦਾਂ ਮੰਨ ਕੇ ਲੈ ਲੇ।
ਤੇ ਸੂਆ ਬਾਈ ਜੀ ਕਿੰਨਵਾਂ ਸੂਗੀ?
ਸੂਆ ਦੂਜਾ।
ਲਓ ਜੀ, ਦੂਜਾ ਸੂਆ ਸੂਗੀ ਤੇ ਪਿਓਰ ਨੀਲੀ ਰਾਵੀ ਦਾ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਲੱਗਾ ਤੇ ਹੈ ਵੀ ਨੋਕ ਵਾਲਾ ਥਣ।
ਵੇਖੋ ਝੋਟੀ ਕਿਆ ਬਾਤਾਂ,
ਬਾਕੀ ਬਿਲਕੁਲ ਤਿਆਰ ਹੀ ਆ। ਚਲੋ ਅੱਜ ਸੂਵੇ ਭਲਕੇ ਸੂਵੇ ਤੇ ਪੰਡਾਂ ਹੀ ਪਾਈਆਂ ਐਨ ਐਚ ਐਫ ਗਾਂ ਵਾਂਗੂ ਬਣੀ ਪਈ ਆ। ਤੇ ਪੰਦਰਾਂ ਲੀਟਰ ਦੀ ਗਰੰਟੀ ਤੇ ਬਾਈ ਨੇ ਦੇਣੀ ਆ ਤੇ ਪੰਦਰਾਂ ਤੇ ਲਿਆਂਦੀ ਆ। ਕੱਦ ਕਾਠ ਜਿਹੜਾ ਚੰਗਾ ਆ ਗਿਆ ਤੇ ਹੈ ਵੀ ਸਿੰਗਲ ਹੱਡੀ ਆ ਕਰਮ ਵਾਲੀ।
ਡਾਕੇ ਡਾਕੇ ਮਾੜੀ।
ਝੋਟੀ ਆਪ ਦੱਸਦੀ ਹੈਗੇ।
ਨਹੀਂ, ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਐਨ ਜਿਸ ਤਰ੍ਹਾਂ ਖਾੜੇ 'ਚ ਮਾਲੀ ਤੁਰਦਾ ਭਲਵਾਨ ਆ। ਤੇ ਲਾਗੇ ਤੋਂ ਵੀ ਜ਼ਰੂਰ ਚੈੱਕ ਕਰਾਉਂਦੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਆ ਗਿਆ ਕਰਮ ਵਾਲੀ ਦੇ। ਤੇ ਹੈ ਵੀ ਅੱਖਾਂ ਵਾਲਾ ਚੱਡਾ। ਬਾਈ ਇਹਦੀ ਬੰਨ ਕੇ ਮਾੜੀ ਜਿਹੀ ਪੂਛ ਪਾਛ ਫੜਿਓ ਚੰਗੀ ਤਰ੍ਹਾਂ, ਲਾਗੇ ਤੋਂ ਦਿਖਾਈਏ।
ਮੈਂ ਕਹਿੰਦਾ ਵੇਖੋ,
ਕਰੋ ਜੀ ਆ ਚੈੱਕ, ਹੈ ਵੀ ਅੱਖਾਂ ਵਾਲਾ ਚੱਡਾ ਤੇ ਪੰਡਾਂ ਪਾਈਆਂ ਵਾ।
ਮੈਂ ਕਹਿੰਦਾ ਬਹੁਤੀ ਗੱਲਬਾਤ ਆ ਇਹਦੇ।
ਬਾਕੀ ਸੂਣ ਤੱਕ ਜਿਹੜਾ ਐਨ ਫੁੱਟ ਫੁੱਟ ਬਾਹਰ ਆ ਜਾਊਗਾ ਚੱਡਾ, ਤੁਸੀਂ ਚੈੱਕ ਕਰ ਸਕਦੇ ਜੋ ਉਹਨਾਂ ਅੱਗੇ ਤੋਂ ਉਹਨਾਂ ਪਿੱਛੇ ਨੂੰ। ਤੇ ਆ ਢਿੱਲਾਂ ਢੁੱਲਾਂ ਤੁਸੀਂ ਚੈੱਕ ਕਰ ਸਕਦੇ ਜੇ।
ਇੱਥੇ ਵੇਖੋ ਕਿੱਥੇ ਲੱਗਾ ਹੋਇਆ।
ਬਾਕੀ ਇਹਦੇ ਸਾਰੀਆਂ ਕਵਰ ਕਰੂਗੀ ਕਰਮ ਵਾਲੀ। ਤੇ ਬਾਈ ਜੀ ਇਹਦਾ ਮੁੱਲ ਫਿਰ?
ਮੁੱਲ ਤੇ ਵੀ ਜੀ ਝੋਟੀ ਡੇਢ ਦੀ, ਚਲੋ ਪਾਣੀ ਪੂਣੀ ਆਇਆ ਵਾ ਗਾਹਕ ਦਾ ਥੋੜਾ ਬਾਜ਼ਾਰ ਜਿਹੜਾ ਹੈਗੀ ਗੱਲ ਹੈਗੀ, ਮੈਂ ਐਵੇਂ ਕਹੀ ਜਾਵਾਂ ਨਹੀਂ ਹਨਾ।
ਹਾਂਜੀ, ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਚਲੋ ਬਹੁਤ ਜ਼ਿਆਦਾ ਉਧਰਲੇ ਏਰੀਆ 'ਚ ਨੁਕਸਾਨ ਹੁੰਦਿਆ ਵਾ।
ਤੇ ਹੁਣ ਜਿਹੜੀ ਝੋਟੀ ਆਪਾਂ ਦੇ ਦਈਏ ਇੱਕ ਵੀਹ ਦੀ, ਵੇਖ ਲਓ, ਨਿੱਕੀਆਂ ਨਿੱਕੀਆਂ ਕੱਟੀਆਂ ਹੁੰਦੀਆਂ ਇੰਨੇ ਦੀਆਂ।
ਇਹ ਹਾਂ ਨਾ ਹੀ ਕਰ ਦਈਏ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਨਾਲੇ ਦੁੱਧ ਵਾਲੀ ਹੈ ਝੋਟੀ, ਬਿਲਕੁਲ ਸਹੀ ਗੱਲ ਹੈ ਜੀ।
ਸਮਾਂ ਬਦਲਣ ਨੂੰ ਪਤਾ ਨਹੀਂ, ਟਾਈਮ ਨਹੀਂ ਲੱਗਦਾ, ਕਦੀ ਤੇਜ਼ੀ ਤੇ ਕਦੀ ਮੰਦਾ। ਹੂੰ ਹੂੰ ਹੈ। ਤੇ
ਇਹਦਾ ਹਾਂ ਨਾ ਹੀ ਬਾਈ ਜੀ ਕਰ ਦਈਏ ਜਿੰਨੇ ਵੀ ਆਪਾਂ ਛੱਡਣੀ ਆ।
ਪੰਦਰਾਂ ਦੇ ਦਾਂਗੇ।
ਇੱਕ ਪੰਦਰਾਂ ਹੈਗੀ ਗੁੰਜਾਇਸ਼ ਕੋਈ?
ਹਾਂਜੀ ਹਾਂਜੀ, ਗੁੰਜਾਇਸ਼ ਤੁਸੀਂ ਵੇਖ ਲਓ ਆਪਣੇ ਹਿਸਾਬ ਨਾਲ।
ਮੈਂ ਤਾਂ ਨਾ ਦਸ ਦੀ ਜਾਂਦੀ ਹੈ।
ਬਸ ਛੋਟ ਹੀ ਹੋਣੀ ਹੈ ਵਿੱਚੋਂ, ਫੇਰ ਹੀ ਕੋਈ ਬਚਣਾ ਜੇ। ਵੇਖ ਘਰੋਂ ਤੇ ਜਿਹਦੇ ਲਈਏ ਤੁਹਾਨੂੰ ਪਤਾ ਪਾਲੀ ਹੋਏ, ਜਿਹਨੇ ਪੰਦਰਾਂ ਕਿਲੋ ਵਾਲੀ ਝੋਟੀ ਨਹੀਂ ਕੋਈ ਦਿੰਦਾ।
ਨਹੀਂ ਨਹੀਂ, ਝੋਟੀ ਚੰਗੀ ਆ, ਕੋਈ ਸ਼ੱਕ ਨਹੀਂ, ਪਿਓਰ ਨੀਲੀ ਰਾਵੀ ਦੀ ਬਾਕੀ।
ਦਸ ਚੋਂ ਛੋਟ ਹੋ ਜਾਊਗੀ ਬਸ, ਛੋਟ ਵਾਲਾ ਕੰਮ ਜੀ।
ਠੀਕ ਹੈ, ਲਓ ਜੀ, ਇੱਕ ਲੱਖ ਦਸ ਹਜ਼ਾਰ ਦੇ ਵਿੱਚੋਂ ਛੋਟ ਹੀ ਬਾਈ ਕਹਿੰਦਾ ਇਹ ਕਰਾਂਗੇ। ਬਿਲਕੁਲ ਜਿਹੜਾ ਝੋਟੀ ਦਾ ਸਾਡਾ ਜਾਇਜ਼ ਮੁੱਲ ਪਾਇਆ ਵਾ ਬਾਈ ਨੇ। ਤੇ ਦੂਜੇ ਨੰਬਰ ਤੇ ਭਾਜੀ ਕਿਵੇਂ ਆ ਗਈ ਝੋਟੀ?
ਇਹ ਝੋਟੀ ਵੀ ਸੂਈ ਜੇ, ਕੋਈ ਟਾਈਮ ਨਹੀਂ ਲੱਗਾ ਇਹਨੂੰ।
ਅੱਛਾ ਜੀ।
ਸਵੇਰੇ ਸੱਤ ਵਜੇ ਚਵਾਈ ਜੇ, ਮੀਂਹ ਕੀਤੀ। ਤੁਹਾਨੂੰ ਮੈਂ ਫੋਨ ਕੀਤਾ ਬਾਰਾਂ ਸਾਢੇ ਬਾਰਾਂ ਇੱਕ ਵਜੇ ਵੀ ਆ ਜਾਓਗੇ, ਤੁਸੀਂ ਕਿਹਾ ਵੀ ਪਾਣੀ ਪੂਣੀ ਤੇ ਬੜਾ ਤੇ ਪਤਾ ਨਹੀਂ ਨਿਕਲਿਆ ਜਾਏ ਕਿ ਨਾ।
ਹਾਂਜੀ ਹਾਂਜੀ ਹਾਂਜੀ। ਪਾਣੀ ਕਰਕੇ ਨਾ ਹਜੇ ਸਾਡਾ ਮੂਡ ਨਹੀਂ ਕੋਈ ਹੈਗਾ।
ਨਹੀਂ ਤੇ ਉਹੋ ਜੀ ਗੱਲ ਹੋਏ, ਰਾਤ ਦਾ ਫੋਨ ਕੀਤਾ ਤੇ ਮੈਂ ਟਾਈਮ ਲਾ ਕੇ ਵੀਡੀਓ ਪਾ ਦਾਂ ਹਨਾ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਤੇ ਜੇ ਟਾਈਮ ਲਾਇਆ ਝੋਟੀ ਨੂੰ ਬਿੰਦੀਆਂ ਵਾਲਾ ਚੱਡਾ ਪੂਰੀ ਬਣਦੀ
ਦੇਖੋ ਇਸ ਟਾਈਮ ਕਿੰਨਾ ਜੀ ਦੁੱਧ?
ਸ਼ਾਮਾਂ ਨੂੰ ਵੇਖੋ। ਹਾਂਜੀ, ਦੁੱਧ ਵੀ ਜੀ ਸੱਤ ਕਿਲੋ ਬੋਲਾ ਵਾ, ਤਾਜੀ ਸੂਈ।
ਦੁੱਧ ਕਿੰਨਾ ਇਸ ਟਾਈਮ ਮੇਰੇ ਕੋਲ?
ਹਾਂ, ਕੱਟਾ ਵੇਖੋ ਮੋੜਾ ਦਾ, ਕਿਆ ਬਾਤਾਂ, ਇਹ ਕੁਆਲਿਟੀ ਚਿੱਟਾ ਵੇਖੋ,
ਠੀਕ ਹੈ, ਲਓ ਜੀ, ਆਹ ਮੇਲ ਕਾਫ ਆ ਗਿਆ ਜੀ, ਜੈਡ ਬਲੈਕ ਫੂਲ ਟਾਕੀ ਤੇ ਸੀਮਨ ਕੇ ਵੀਰ ਭਰਾ ਨੇ ਚੰਗਾ ਭਰਾਇਆ ਵਾ ਤੇ ਸੱਤ ਲੀਟਰ ਜਿਹੜਾ ਇਸ ਟਾਈਮ ਬੋਲਾ ਹੀ ਬੋਲਾ ਤਿਆਰ ਆ।
ਬਹੁਤਾ ਚੰਗਾ ਕੱਟਾ ਦਿੱਤਾ।
ਇਹ ਪਹਿਲਾ ਸੂਆ ਕਿ ਦੂਜਾ?
ਇਹ ਪਹਿਲਾ ਸੂਆ ਜੀ, ਇੱਕ ਡੰਗ ਓਨਲੀ ਕੀਤੀ, ਭਲਾ ਭਲਾ ਹੁਣ ਲੱਤੀਆਂ ਝੋਟੀ ਦੀਆਂ ਜੇ।
ਠੀਕ ਠੀਕ ਹੈ ਠੀਕ ਹੈ। ਲਓ ਜੀ, ਪਹਿਲਾ ਸੂਆ ਤੇ ਅੱਖਾਂ ਵਾਲਾ ਚੱਡਾ ਆ ਗਿਆ ਤੇ ਕੱਦ ਕਾਠ ਵੀ ਝੋਟੀ ਦਾ ਚੰਗਾ ਵਾ।
ਹਾਂਜੀ ਹਾਂਜੀ,
ਕਿੰਨਾ ਕੁ ਭਰ ਦੂਗੀ ਦੁੱਧ ਬਾਈ ਜੀ?
ਦੁੱਧ ਵੀ ਜੀ ਦਸ ਕਿਲੋ, ਮੈਂ ਕਹਿੰਦਾ ਨੌ ਦਸ ਕਿਲੋ ਦੇਈ ਜਾ ਪਹਿਲਾਂ ਨਾ, ਹੋਰ ਕੀ ਚਾਹੀਦਾ
ਨਹੀਂ, ਬਿਲਕੁਲ ਬਿਲਕੁਲ। ਲਓ ਜੀ, ਨੌ ਤੋਂ ਦਸ ਲੀਟਰ ਜਿਹੜਾ ਦੁੱਧ ਭਰੂਗੀ। ਬਾਕੀ ਸੇਵਾ ਵਾ, ਕੋਈ ਵੀਰ ਭਰਾ ਚੰਗੀ ਸੇਵਾ ਕਰ ਲੂ ਤੇ ਚਲੋ ਵੱਧ ਵੀ ਚੋ ਸਕਦਾ ਵਾ। ਬਾਕੀ ਸਫਾਈਆਂ ਸਫੂਈਆਂ ਝੋਟੀ ਦੇ ਵਿੱਚ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਕੋਈ ਟਾਈਮ ਨਹੀਂ ਲੱਗਾ ਤੇ ਐਨ ਕੱਲਾ ਕੱਲਾ ਥਣ ਲੱਗਾ ਵਾ ਤੇ ਸੱਤ ਵਜੇ ਦੀ ਸਵੇਰੇ ਚਵਾਈ ਹੋਈ ਹੈ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਵੀਰ। ਬਹੁਤ ਚੰਗੀ ਝੋਟੀ ਔਲ, ਮੈਂ ਕਹਿੰਦਾ ਮਾਸਾ ਜਿੰਨੀ ਲੱਤ ਇੱਧਰ ਦੀ ਇੱਧਰ ਨਹੀਂ ਕਰਦੀ, ਪਹਿਲੇ ਡੰਗ ਵੀ ਨਹੀਂ ਕੀਤਾ ਕਿਤੇ।
ਠੀਕ ਹੈ ਠੀਕ ਹੈ ਠੀਕ ਹੈ। ਤੇ ਇਹਦਾ ਬਾਈ ਮੁੱਲ ਕੀ ਕਰਨਾ ਫਿਰ?
ਮੁੱਲ ਤੇ ਵੀ ਜੀ ਇਹ ਝੋਟੀ ਉਹ ਤਾਂ ਵਿਕਣ ਵਾਲੀ ਲੱਖ ਦੀ, ਆਪਾਂ ਝੋਟੀ ਦੇ ਦੇਣੀ ਆ ਹੁਣ ਜਿਹੜੀ ਆ ਦੇਣੀ ਨੱਬੇ ਹਜ਼ਾਰ ਦੀ ਦੇ ਦਈਏ, ਹੋਰ ਕਰ ਪਚਾਸੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਹਾਂਜੀ, ਨਹੀਂ ਹੋਰ ਕਰ ਦਈਏ, ਬਿਲਕੁਲ ਜਾਇਜ਼ ਮੁੱਲ ਕਰੀਏ। ਠੀਕ ਆ, ਲਓ ਜੀ, ਪਚਾਸੀ ਹਜ਼ਾਰ ਦੀ ਸੱਜਰ ਸੂਈ ਤੇ ਉੱਚੇ ਵਿੱਚੋਂ ਵੀ ਮਾਨਤਾਨ ਜਿਹੜਾ ਬਾਈ ਕਹਿੰਦਾ ਕਿ ਖੁੱਲਾ ਕਰਾਂਗੇ।
ਹਾਂਜੀ, ਉਹ ਚੋਂ ਵੀ ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ। ਇਹ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਝੋਟੀਆਂ ਸਸਤੀਆਂ ਮੁੱਲ ਪਾਉਂਦੇ ਇੱਕ ਹਿਸਾਬ ਦੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਚਲੋ ਸਮੇਂ ਦੇ ਹਿਸਾਬ ਨਾਲ ਚਲੋ ਵੀਰ ਭਰਾਵਾਂ ਤੋਂ ਉਧਰ ਏਰੀਏ 'ਚ ਬੜਾ।
ਹਾਂ, ਅੱਗੇ ਦੇ ਬਾਜ਼ਾਰ ਦੇ ਹਿਸਾਬ ਨਾਲ। ਆਹ ਮੈਂ ਵੇਖੋ ਪਤਲੀ ਚਮੜੀ ਦੀ ਬਿਲਕੁਲ, ਕਿੱਦਾਂ ਦੀ ਮੈਂ ਵਾ, ਕੋਈ ਟਾਈਮ ਨਹੀਂ ਇਹਨੂੰ ਲੱਗਾ, ਬੱਚਾ ਗਿਆ ਮਾਰੇ ਦਾ, ਡੇਢ ਤੋਂ ਦੋ ਮਹੀਨੇ ਹੋ ਗਏ ਸੂਈ ਨੂੰ।
ਇਹ ਕਿਵੇਂ? ਅੱਛਾ ਅੱਛਾ ਜੀ, ਠੀਕ ਹੈ ਜੀ।
ਠੀਕ ਆ, ਤੇ ਚਵਾਈ ਇਹਦੀ ਇੰਨੀ ਪੋਲੀ, ਸਾਡੇ ਕੋਲ ਮਾੜਾ ਜਿਹਾ ਟੀਕਾ ਲਾਉਂਦੀ, ਬੱਚਾ ਮਰਨ ਕਰਕੇ ਲਿਆਂਦੀ ਵੀ ਆਪਾਂ, ਬੱਚਾ ਬੜੀ ਚਲੋ ਖਾਸ ਬੰਦੇ ਕੋਲ ਲਈ ਆ।
ਹਾਂਜੀ, ਅੱਛਾ ਜੀ,
ਤੇ ਚਵਾਈ ਬੜੀ ਇੱਕ ਨੰਬਰ ਲੱਗੀ ਆ, ਤੇ ਮਾੜਾ ਜਿਹਾ ਭਾੜਾ ਪਾ ਕੇ ਟੀਕਾ ਲਾ ਕੇ ਦੋਵਾਂ ਹੱਥਾਂ ਨਾਲ ਚੋਈ ਦੀ।
ਠੀਕ ਹੈ ਠੀਕ ਹੈ। ਤੇ ਦੁੱਧ ਤੇਰੇ ਕੋਲ ਬਾਈ ਜੀ ਕਿੰਨਾ?
ਦੁੱਧ ਹੁਣ ਸੱਤ ਕਿਲੋ ਆ, ਤੁਸੀਂ ਛੇ ਭਾਵੇਂ ਮੰਨ ਕੇ ਲੈ ਜਾਓ, ਕੋਈ ਚੱਕਰ ਨਹੀਂ।
ਠੀਕ ਹੈ ਠੀਕ ਹੈ ਠੀਕ ਆ। ਲਓ ਜੀ, ਹੋਊਗਾ ਸੱਤ, ਬਾਕੀ ਛੇ ਬਾਈ ਕਹਿੰਦਾ ਕਿ ਮੰਨ ਕੇ ਕੋਈ ਲਵੇ ਵੀਰ ਭਰਾ।
ਹਾਂਜੀ ਹਾਂਜੀ, ਕਿਉਂਕਿ ਉੱਥੇ ਦੁੱਧ ਵੱਧ ਹੀ ਅੱਠਾਂ ਤੋਂ ਬਾਹਰ ਹੀ, ਪਰ ਤੁਹਾਨੂੰ ਪਤਾ ਨਵੇਂ ਥਾਂ ਡੰਗਰ ਹੱਥ ਨਾਲ ਕੇ ਕਰਦਾ ਕਰਦਾ।
ਪੈਂਦਾ ਪੈਂਦਾ ਫਰਕ। ਲਓ ਜੀ, ਇਹ ਕੱਦ ਕਾਠ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ।
ਇਹ ਜਿਹੜਾ ਜਾਣਕਾਰ ਬੰਦਾ ਉਹਨੂੰ ਪਤਾ।
ਇਹ ਸੂਆ ਭਾਈ ਦੂਜਾ?
ਇਹ ਦੂਜਾ ਲਾ ਲਓ, ਤੀਜਾ ਲਾ ਲਓ, ਵੇਖ ਲਓ ਤੁਹਾਡੀ ਅੱਖਾਂ ਅੱਗੇ ਹੀ।
ਠੀਕ ਹੈ। ਲਓ ਜੀ, ਆਪਣੀ ਸਮਝ ਨਾਲ ਕੋਈ ਦੂਜਾ ਤੀਜਾ ਲਾ ਲੇ। ਬਾਈ ਕਹਿੰਦਾ ਕਿ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ।
ਘੁਮਾ ਲਓ।
ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਦਿਖਾਉਨੇ ਲਾਗੇ ਤੋਂ।
ਬਹੁਤ ਬਹੁਤ ਜ਼ਿਆਦਾ ਮੈਂ ਚੰਗੀ ਆ ਕਿ ਜ਼ਿਆਦਾ ਚੰਗੀ, ਮੈਂ ਬੇਲ ਦੀ ਬੜੀ ਲੰਮੀ।
ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਵੇਲ ਵੂਲ ਵੀ ਜਿਹੜੀ ਬਹੁਤ ਹੀ ਜ਼ਿਆਦਾ ਲੰਮੀ ਆ ਤੇ ਥਣ ਥੁਣ ਵੀ ਚੰਗਾ ਲੱਗਾ ਕਰਮ ਵਾਲੀ ਨੂੰ। ਤੇ ਡੇਢ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਸੂਈ ਨੂੰ। ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ। ਬਾਕੀ ਸੇਵਾ ਵਾਲਾ ਕੋਈ ਵੀਰ ਭਰਾ ਲੈ ਤੇ ਚਲੋ ਦੁੱਧੋਂ ਇਹ ਵੀ ਤੁਰ ਪੂਗੀ। ਇਹਦਾ ਬਾਈ ਜੀ ਕੀ ਕਰਨਾ ਮੁੱਲ ਫਿਰ?
ਮੁੱਲ ਤੇ ਸਾਨੂੰ ਦੇ ਸੱਤਰ ਦੀ ਮੈਂ ਵੇਚ ਦਈਦੀ ਸੀ, ਪੈਂਹਠ ਹਜ਼ਾਰ ਦੇ ਦਈਏ, ਪੂਰੇ ਸੱਠ ਹਜ਼ਾਰ ਦੀ ਦਵਾਂਗੇ ਮੈਂ।
ਹਾਂਜੀ, ਹੋਰ ਕਰ ਦਈਏ। ਠੀਕ ਆ,
ਬਿਲਕੁਲ ਵੇਖ ਲਓ ਮੁੱਲ ਕਿੱਡਾ ਉਹਦਾ, ਫੰਡਰੀ ਪੰਜਾਹ ਪਚਵੰਜਾ ਹਜ਼ਾਰ ਦੀ ਮੱਝ ਆ, ਪਰ ਆਪਾਂ ਹਨਾ ਦੁੱਧ ਆ ਤੂੜੀ ਤਾੜੀ ਪੈਣ ਡਈ, ਬਾਕੀ ਕੋਈ ਚੋਕਰ ਉੱਤੇ ਪਾਇਆ ਜੇ ਕੋਈ ਏਡਾ ਉਹ ਨਹੀਂ ਆ।
ਹੈਗੀ ਹੈਗੀ, ਸਹੀ ਗੱਲ ਆ। ਲਓ ਜੀ, ਤੇ ਬਿਲਕੁਲ ਚਲੋ ਸਾਰੇ ਵੀਰ ਭਰਾਵਾਂ ਨੂੰ ਪਤਾ ਹੀ ਆ ਕਿ ਪਾਣੀ ਪੂਣੀ ਕਰਕੇ ਪੱਠੇ ਦੀ ਜਿਹੜੀ ਬਹੁਤ ਹੀ ਜ਼ਿਆਦਾ ਛੋਟ ਆ ਤੇ ਤੂੜੀ ਤੇ ਕੰਮ ਚੱਲਣ ਦਿਆ ਵਾ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਲਓ ਜੀ, ਸੱਠ ਹਜ਼ਾਰ ਦੀ ਆ, ਬਿਲਕੁਲ ਜਿਹੜਾ ਨਾਰਮਲ ਰੇਟ ਪਾਤਾ ਬਾਈ ਨੇ, ਇਸ ਤੋਂ ਉੱਪਰ ਰੱਬ ਦਾ ਨਾਂ ਹੀ ਆ। ਬਾਕੀ ਕੋਈ ਸਾਂਭਣ ਵਾਲਾ ਲੈ ਜੂਗਾ ਵੀਰ।
ਬਹੁਤ ਚੰਗੀ ਮੈਂ ਵਾ ਕਿ ਜ਼ਿਆਦਾ ਚੰਗੀ ਆ।
ਬਿਲਕੁਲ ਸਹੀ ਗੱਲ ਹੈ ਜੀ।
ਹਾਂ
ਚਲੋ ਗਾਂਹ ਦੂਜੇ ਸੂਏ ਨੂੰ ਹੋਰ ਚੰਗੀ ਬਣ ਜੂਗੀ। ਆਹ ਬਾਈ ਕਿਵੇਂ ਝੋਟੀ?
ਹਾਂ ਬਿਲਕੁਲ ਬਿਲਕੁਲ। ਇਹ ਝੋਟੀ ਵੇਖੋ ਦੂਜੇ ਸੂਏ ਆ ਝੋਟੀ, ਕੱਦ ਵੇਖੋ ਮੇਰੇ ਜਿੱਡਾ ਹੋਣਾ, ਕਸ਼ ਕਸ਼ ਚੰਗੀ ਆ, ਬਹੁਤ ਜ਼ਿਆਦਾ ਝੋਟੀ ਚੰਗੀ ਆ।
ਲਓ ਜੀ, ਪਿਓਰ ਆ ਗਈ ਐਨ ਜੈਡ ਬਲੈਕ। ਇਸ ਗੱਭਣ ਜੇ?
ਗੱਬਣ ਗੱਬਣ ਝੋਟੀ ਦੇਣ ਹਫਤਾ ਲੈ ਜੇ, ਅੱਠ ਦਸ ਦਿਨ ਲੈ ਜੇ, ਦਸ ਦਿਨਾਂ ਦੇ ਅੰਦਰ ਅੰਦਰ ਸੂ ਪਊਗੀ ਝੋਟੀ।
ਠੀਕ ਹੈ, ਠੀਕ ਹੈ, ਠੀਕ ਹੈ।
ਪਰ ਝੋਟੀ ਕਹਿੰਦੀ ਆ ਵੀ ਮੈਂ ਹੈਗੀ ਆਂਗੇ।
ਪਹਿਲਾ ਸੂਆ ਸੂਗੀ ਵੀ?
ਦੂਜਾ
ਠੀਕ ਹੈ। ਲਓ ਜੀ, ਦੂਜਾ ਸੂਆ ਤੇ ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਆ ਗਈ ਆ।
ਵੇਖੋ ਮਗਰੋਂ ਵੇਖੋ
ਇਹਦਾ ਬਾਈ ਕਿੰਨਾ ਕੁ ਰਿਹਾ ਮਿਲਕ ਰਿਕਾਰਡ ਪਹਿਲਾਂ ਦਾ?
ਸਫਾਈ ਵੇਖਿਓ ਇਹਦੀ। ਇਹਨੇ ਬਾਰਾਂ ਕਿਲੋ ਦਿੱਤਾ ਦੁੱਧ ਪਹਿਲਾਂ ਨੇ, ਤੇ ਇਹਦਾ ਰੁੱਖ ਢੰਗ ਹੀ ਦੱਸਦਾ, ਕੱਦ ਕਾਠ ਦੱਸਦਾ ਝੋਟੀ ਦਾ ਵੀ ਮੈਂ
ਠੀਕ ਹੈ ਲਓ ਜੀ, ਬਾਰਾਂ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਕੱਢਿਆ ਵਾ ਕਰਮ ਵਾਲੀ ਨੂੰ। ਤੇ ਬਾਕੀ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਜੇ। ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਜੇ ਹਵਾਨੇ ਤੇ, ਦਿਨ ਲੈ ਜੂਗੀ ਕੋਈ ਅੱਠ ਤੋਂ ਦਸ। ਤੇ ਕੋਈ ਵੀਰ ਭਰਾ ਸਾਂਭਣ ਵਾਲਾ ਤੇ ਚਲੋ ਦੁੱਧ ਚੰਗਾ ਕੱਢੀ ਜਾਂਦਾ। ਪਿਓਰ ਮੋਹਰਾ ਨਸਲ ਦੀ ਆ ਗਈ ਆ। ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ ਤੇ ਢਿੱਲਾਂ ਢੁੱਲਾਂ।
ਆ ਨੋਕ ਵਾਲਾ ਬਹੁਤ ਥਣ ਟੋਕ ਦਾ
ਠੀਕ ਹੈ, ਠੀਕ ਹੈ ਜੀ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਤੇ ਦੂਜਾ ਸੂਆ ਸੂ ਵੀ ਕਰਮ ਵਾਲੀ ਦਾ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਜੇ ਕਾਫੀ ਹਵਾਨੇ ਤੇ, ਤੇ ਸੂਣ ਤੱਕ ਹਵਾਨਾ ਚੰਗਾ ਬਣਾ ਜੂਗੀ। ਤੇ ਕੱਦ ਤੁਸੀਂ ਚੈੱਕ ਕਰ ਸਕਦੇ ਜੀ, ਐਨ ਬਾਈ ਦੇ ਜਾਨ ਦੀ ਹਾਈਟ ਦੇ ਬਰਾਬਰ ਹੀ।
ਬਹੁਤਾ ਹੀ ਕੱਦ ਕੁੱਦ ਆ ਝੋਟੀ ਦਾ ਜੇ।
ਇਹਦਾ ਬਾਈ ਜੀ ਮੁੱਲ ਫਿਰ?
ਮੈਂ ਬਣ ਵੀ ਚੰਗੀ ਸਾਗ ਆ ਸਾਰੀ ਮਗਰ ਨੂੰ।
ਹਾਂਜੀ ਹਾਂਜੀ
ਝੋਟੀ ਇਹ ਵੀ ਇੱਕ ਪੈਂਤੀ ਦੀ ਤੀਹ ਦੀ ਹੈਗੀ ਬਾਜ਼ਾਰ ਜੇ ਤੇਜ਼ ਹੁੰਦਾ ਤੇ, ਪਰ ਇਹ ਝੋਟੀ ਹੁਣ ਆਪਾਂ ਜਿਹੜੀ ਦੇਣੀ ਆ ਨਾ ਉਹਦੇ ਜਿੰਨੀ ਬਰਾਬਰ ਕਰਦੀ ਇੱਕ ਦਸ ਦੀ,
ਹਾਂਜੀ ਹਾਂਜੀ। ਇੱਕ ਦਸ ਦੀ ਨਹੀਂ ਕਰਦੀ ਅੰਦਰ ਥੋੜੀ ਜਿਹੀ ਪੂਰੇ ਦੀ ਜਾਂਦੀ ਏ।
ਪੰਜ ਦੀ ਦੇ ਦਈਏ, ਪੂਰੇ ਦੇ ਦਾਂ। ਚਲੋ ਆਪ ਬਾਹਰੋਂ ਲੈ ਲਈ ਦੇ ਦੇ ਜਾਂ ਪੂਰੇ ਦੇ ਦਾਂਗੇ। ਆਹ ਲੱਖ ਦਾ ਦੱਸੋ ਹੁੰਦਾ ਕੀ ਆ ਮੈਨੂੰ ਇਹ ਦੱਸੋ ਭਾਈ।
ਨਹੀਂ ਜੀ, ਇਹ ਵੇਖ ਲਓ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹੈਂ
ਕੋਠੇ ਜਿੱਡੀ ਆ ਝੋਟੀ, ਦੂਜਾ ਸੂਆ, ਪੂਰੇ ਲੱਖ ਦੀ। ਬਾਈ ਕਹਿੰਦਾ ਕਿ ਚਲੋ ਇੰਨੇ ਹੀ ਆਪ ਖਰਚੇ ਆ। ਤੇ ਵੇਖ ਲਓ ਜੇ ਹੈਗੀ ਆ ਕਸਰ ਤੇ ਕਰ ਦਿੰਦੇ ਇੱਕ ਹਜ਼ਾਰ ਦੋ ਹਜ਼ਾਰ ਉੱਤੇ।
ਵੇਖ ਲਓ ਤੁਸੀਂ ਕਰ ਲਓ।
ਚੱਲ ਦੋ ਦੀ ਦੇਣੀ, ਇੱਕ ਦੋ ਦੀ।
ਨਹੀਂ ਚਲ ਉਹ ਤੇ ਕਹਿ ਤਾ ਹੁਣ ਉਦਾਂ ਤੁਸੀਂ ਹਜ਼ਾਰ ਹੋਰ ਕਹੋਗੇ ਤੇ ਛੋਟ ਕਰ ਦਾਂਗੇ, ਤਾਂ ਨਹੀਂ ਜਾਣਾ, ਮੁੱਕਰਨਾ ਨਹੀਂ ਹੈਗਾ, ਕੋਈ ਨਹੀਂ ਹੁੰਦਾ।
ਹਾਂ, ਲਓ ਜੀ, ਲੱਖੋ ਅੰਦਰ ਹਿਲ ਕੇ ਦੋ ਕਰੀਏ ਅੰਦਰ।
ਹਾਂ ਇਹ ਲੱਖੋਂ ਅੰਦਰ ਹੀ ਆ, ਦੋ ਹੀ ਕਰ ਲਓ ਫਿਰ।
ਲਓ ਜੀ, ਅਠਾਨਵੇਂ ਹਜ਼ਾਰ ਦੀ ਬਾਈ ਨੇ ਦੇਤੀ ਝੋਟੀ ਤੇ ਜਿਹੜਾ ਵੀਰ ਭਰਾ ਲੈ ਜੂ ਤੇ ਹਿਸਾਬ ਨਾਲ ਮੇਲਾ ਲੁੱਟਣ ਵਾਲੀ ਗੱਲ ਆ।
ਝੋਟੀ ਇੱਕ ਤੀਹ ਪੈਂਤੀ ਦੀ ਆ, ਜਾਂ ਤਿਆਰ ਸੂ ਕੇ ਵੇਚ ਲਓ, ਭਾਵੇਂ ਕੋਈ ਤਿਆਰ ਕਰਕੇ ਵੇਚ ਲਓ, ਦਿਨ ਦਹਾਂ ਦੀ ਗੱਲ ਆ ਬਸ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ। ਲਓ ਜੀ, ਬਿਲਕੁਲ ਜੀ, ਕੋਈ ਦਸ ਦਿਨ ਸਾਂਭ ਲਊਗਾ।
ਆ ਬਾਜ਼ਾਰ ਆ, ਲੋਕੀ ਡਰੇ ਡੁਰੇ ਤਾਂ ਕਰਕੇ ਆ, ਨਹੀਂ ਤੇ ਐਡੀ ਗੱਲ ਨਹੀਂ ਕੋਈ ਹੈਗੀ।
ਹਾਂਜੀ ਹਾਂਜੀ ਹਾਂਜੀ।
ਇਹ ਕਿਹੜੀਆਂ ਆਫਤਾਂ ਤੁਹਾਨੂੰ ਪਤਾ ਆਉਂਦੀਆਂ ਚੱਲ ਜਾਂਦੀਆਂ ਆ, ਦਿਨ ਦੋਵਾਂ ਚੋਹਾਂ ਦਿਨਾਂ ਦੀ ਗੱਲ ਆ।
ਨਹੀਂ, ਬਿਲਕੁਲ ਬਿਲਕੁਲ ਜੀ, ਨਾਲੇ ਇਹ ਸੋਨਾ ਵਾ, ਇਹ ਸੋਨਾ ਖਰਾ।
ਹਾਂ, ਸੋਹਣਾ ਸੋਹਣਾ।
ਲਓ ਜੀ, ਬਿਲਕੁਲ ਹੀ ਨਾਰਮਲ ਰੇਟ ਪਾਤੇ ਆ ਬਾਈ ਨੇ, ਤੇ ਚਲੋ ਵੀ ਜਿਹੜਾ ਪਾਣੀ ਪੂਣੀ ਆਉਣ ਦੇ ਕਾਰਨ। ਤੇ ਕਹਿਣਾ ਬਾਈ ਹੋਰ ਕੁਝ?
ਬਸ ਵੀਰ ਜੀ, ਬਾਕੀ ਜਿਹੜੀ ਚੀਜ਼ ਘਲਾਵਾਂ ਗਰੰਟੀ ਤੇ ਘਲਾਵਾਂਗੇ, ਜਿਹਨੇ ਇੱਥੇ ਆਉਣਾ ਉਹ ਵੀ ਆ ਸਕਦਾ ਵਾ, ਆਣ ਕੇ ਤਸੱਲੀ ਕਰ ਸਕਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਵੀਰ ਮੇਰਾ ਚਲੋ ਜਿੱਥੇ ਬੰਨ ਬੁੰਨ ਟੁੱਟੇ ਆ, ਵੱਧ ਤੋਂ ਵੱਧ ਆਪ ਹੋ ਕੇ ਅੱਗੇ ਨਾਲ ਕਰੋ।
ਹਾਂਜੀ, ਆਹ ਪਹੁੰਚ ਕੇ ਤੇ ਚਲੋ ਨਾਲ ਸੇਵਾ ਕਰਾਉਣੀ ਚਾਹੀਦੀ ਆ।
ਬਿਲਕੁਲ ਬਿਲਕੁਲ ਸੇਵਾ ਕਰਨੀ ਚਾਹੀਦੀ ਹੈ, ਬੜੀ ਵੱਡਾ ਪੁੰਨ ਆ ਤੁਹਾਨੂੰ ਪਤਾ।
ਪੋਨੀ ਆ ਪੋਨੀ ਆ ਤੇ
ਫਸਲਾਂ ਹੁਣ ਤੇ ਸਿਰੇ ਤੇ ਆਈਆਂ, ਮਹੀਨੇ ਮਹੀਨੇ ਦੀ ਕੋਈ ਗੱਲ ਨਹੀਂ ਹੁੰਦੀ, ਹੁਣ ਤੇ ਪੱਕੀਆਂ ਵਾ।
ਨਹੀਂ, ਪੱਕੀਆਂ ਫਸਲਾਂ ਤੇ ਵੇਖਿਆ ਪਾਣੀ ਪੂਣੀ ਬਹੁਤ ਹੀ ਜ਼ਿਆਦਾ ਚਲੋ।
ਹਾਂ, ਤੇ ਕਈਆਂ ਦੀਆਂ ਆਸਾਂ ਲੋ ਹੁਣ ਕਿਸਾਨਾਂ ਦੀਆਂ ਵੀ ਆਪਾਂ ਵਿਆਹ ਕਰਾਂਗੇ, ਕਰਜ਼ਾ ਲਾਵਾਂਗੇ, ਕਈ ਕੁਝ, ਸਾਰਾ ਤੁਹਾਨੂੰ ਪਤਾ ਪਾਣੀ ਪਾਣੀ ਫਿਰ ਗਿਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ ਜੀ। ਆਸਾਂ ਤੇ ਪਾਣੀ ਫਿਰ ਗਿਆ ਵਾ।
ਸਹੀ ਗੱਲ ਆ।
ਤੇ ਚਲੋ ਮਹਾਰਾਜ ਗਾੜੀ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਚਲੋ ਕਿਰਪਾ ਹੀ ਕਰੇ।
ਤੇ ਬਾਕੀ ਮਾਲਕ ਬਾਬਾ ਦੀਪ ਸਿੰਘ ਨੇ, ਸ਼ਹੀਦਾਂ ਸਿੰਘਾਂ ਨੇ ਕੋਈ ਨਹੀਂ ਕਿਰਪਾ ਕਰ ਦੇਣੀ ਹੈ, ਬਸ ਇੱਕ ਦੋ ਦਿਨ ਦੀ ਗੱਲ ਹੈ, ਸਭ ਕੁਝ ਸੈੱਟ ਹੋ ਜਾਣਾ, ਕੋਈ ਗੱਲ ਨਹੀਂ।
ਹਾਂ ਹਾਂਜੀ ਹਾਂਜੀ। ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।